ਜੀ, ਤੁਸੀਂ ਦੇਖ ਰਹੇ ਹੋ G M seven news ਤੇ ਮੈਂ ਹਾਂ ਤੁਹਾਡੇ ਨਾਲ ਅੰਮ੍ਰਿਤਸਰ ਤੋਂ ਸਾਹਿਬ ਦਿਆਲ। ਅੱਜ ਅਸੀਂ ਪਹੁੰਚੇ ਹਾਂ ਛੇਹਰਟਾ ਚੌਂਕ ਦੇ ਵਿੱਚ, ਜਿੱਥੇ ਕਿ ਮਜ਼ਦੂਰ ਕਾਫੀ ਸੰਖਿਆ ਦੇ ਵਿੱਚ ਖੜੇ ਨੇ ਤੇ ਇਹ ਮਜ਼ਦੂਰ ਜਿਹੜੇ ਅ, ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲਈ ਜਾਂਦੇ ਨੇ। ਇਹ ਉਹੀ ਮਜ਼ਦੂਰ ਨੇ ਕਿ ਜਿਹੜੇ ਸਾਡੇ ਦੇਸ਼ ਦੇ ਵਿਕਾਸ ਵਾਸਤੇ ਬਹੁਤ ਵੱਡਾ ਆਪਣਾ ਯੋਗਦਾਨ ਪਾਉਂਦੇ ਨੇ। ਇਹ ਉਹੀ ਮਜ਼ਦੂਰ ਨੇ ਜਿਹੜੇ ਬਹੁਤ ਬਹੁਤ ਵੱਡੀਆਂ ਮੀਨਾਰ ਜਿਹੜੇ ਖੜੇ ਕਰਦੇ ਨੇ। ਇਹ ਉਹੀ ਮਜ਼ਦੂਰ ਨੇ ਜਿਹੜੇ ਕਿ ਹਰ ਕੰਮ ਦੇ ਵਿੱਚ ਆਪਣੀ ਵਿਸ਼ੇਸ਼ ਯੋਗਦਾਨ ਦੇ ਕੇ ਜਿਹੜਾ ਬਹੁਤ ਵੱਡਾ ਉਪਰਾਲਾ ਕਰਦੇ ਨੇ। ਤੇ ਇਹਨਾਂ ਮਜ਼ਦੂਰਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੁਝ ਸਾਡੇ ਨਾਲ ਮਜ਼ਦੂਰ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਜਿਹੜੇ ਮਜ਼ਦੂਰ ਨੇ ਕੰਮ ਕਰਦੇ ਨੇ ਤੇ ਇਹਨਾਂ ਕੰਮਾਂ ਕਾਰਾਂ ਦੇ ਦੌਰਾਨ ਇਹਨਾਂ ਮਜ਼ਦੂਰਾਂ ਬਾਰੇ ਕੀ ਗੱਲਬਾਤ ਕੀਤੀ ਜਾਂਦੀ ਆ। ਹਾਂਜੀ, ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ। ਤੁਹਾਨੂੰ ਅੱਜ ਪਤਾ ਮਜ਼ਦੂਰ ਦਿਵਸ ਬਾਰੇ ਪਤਾ ਜੀ ਕੁਛ? ਕਿਉਂ ਪਾਪਾ ਜੀ, ਤੁਹਾਨੂੰ ਅੱਜ ਦੇ ਬਾਰੇ ਕੋਈ ਪਤਾ ਜੀ? ਮਜ਼ਦੂਰ ਦਿਵਸ ਬਾਰੇ ਕੋਈ ਪਤਾ, ਜਾਣਕਾਰੀ ਹੈਗੀ ਜੀ?
ਨਹੀਂ, ਸਾਨੂੰ ਨਹੀਂ ਜਾਣਕਾਰੀ।
ਨਹੀਂ, ਕੋਈ ਜਾਣਕਾਰੀ ਨਹੀਂ ਹੈਗੀ। ਮਤਲਬ ਤੁਸੀਂ ਜਿਹੜੇ ਮਜ਼ਦੂਰ ਦਿਵਸ ਮਨਾਉਂਦੇ ਜੇ ਜਾਂ ਅਹ, ਇਹਦੇ ਬਾਰੇ ਕੋਈ ਪਰ ਜਾਣਕਾਰੀ ਹੈ ਸਰਕਾਰਾਂ ਵੱਲੋਂ ਜਾਂ ਕੁਛ ਐਸੀ ਗੱਲਬਾਤ?
ਨਾ, ਕੋਈ ਜਾਣਕਾਰੀ ਨਹੀਂ।
ਅੱਜ ਜਿਹੜਾ ਮਜ਼ਦੂਰ ਦਿਵਸ ਹੈ, ਇਸ ਬਾਰੇ ਤੁਹਾਨੂੰ ਜਾਣਕਾਰੀ ਹੈ ਕੁਝ?
ਹਾਂਜੀ, ਜਾਣਕਾਰੀ ਇਹੋ ਹੀ ਵੀ
ਦਾ ਸਰ ਜੀ ਇਹੀ ਆ, ਲੱਗ ਜਾਂਦੀ ਆ ਤੇ ਟਾਈਮ ਪਾਸ ਹੋ ਜਾਂਦਾ, ਨਹੀਂ ਤੇ ਡਾਂਗ ਤੇ ਡੇਰਾ ਹੀ ਆ।
ਅੱਛਾ ਜੀ।
ਹਾਂਜੀ, ਟਾਈਮ ਪਾਸ ਹੀ ਜੇ। ਜੇ ਲੱਗ ਜੇ ਤੇ ਵਧੀਆ ਵਾ, ਨਾ ਲੱਗ ਜੇ ਤੇ ਫਿਰ ਤਾਂ ਨੂੰ ਵਹਿੰਦੇ ਰਹੀਦਾ ਵਾ। ਹਾਂਜੀ, ਕੋਈ ਸੰਡੇ ਮੰਡੇ ਕੋਈ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਸਰਕਾਰੀ ਮੁਲਾਜ਼ਮਾਂ ਨੂੰ ਜਿਹੜੀਆਂ ਨੌਕਰੀਆਂ ਤੋਂ ਜਿਵੇਂ ਉਹਨਾਂ ਨੂੰ ਕਾਫੀ ਸਹੂਲਤਾਂ ਮਿਲਦੀਆਂ ਨੇ, ਉਹਨਾਂ ਨੂੰ ਕਾਫੀ ਤਨਖਾਹਾਂ ਵੱਡੀਆਂ ਮਿਲਦੀਆਂ ਜਾਂ ਕੁਛ, ਜੇ ਤੁਸੀਂ ਜਿਸ ਤਰ੍ਹਾਂ ਦਿਹਾੜੀ ਲਾਉਂਦੇ ਹੋ, ਜੋ ਰੱਬ ਨਾ ਕਰੇ ਕੋਈ ਅਬੀ ਨਬੀ ਹੋ ਜਾਂਦੀ, ਕੋਈ ਗੱਲਬਾਤ ਹੁੰਦੀ, ਕੋਈ ਮੈਡੀਕਲ ਸਹੂਲਤ ਸਰਕਾਰ ਵੱਲੋਂ ਜੋ ਕਿਸ ਤਰ੍ਹਾਂ ਤੁਹਾਨੂੰ?
ਨਹੀਂ, ਆਪਣੀ ਜੇਬ ਚੋਂ ਹੀ ਲਾਉਣਾ ਪੈਂਦਾ ਜੇ। ਜੇ ਹੋਵੇ ਤੇ ਲਾ ਲਈਦਾ, ਨਹੀਂ ਤੇ ਫਿਰ ਇਸ ਤਰ੍ਹਾਂ ਹੀ ਕਿਸੇ ਕੋ ਫੜ ਲਾ, ਉਹਦੇ ਕੋ ਫੜ ਲਾ, ਇਸ ਤਰ੍ਹਾਂ ਹੀ ਕਰਕੇ।
ਇਹ ਜਿਹੜੇ ਟ੍ਰੇਡ ਯੂਨੀਅਨ ਵਾਲੇ ਜਿਹੜੇ ਆਖਦੇ ਨੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਅਸੀਂ ਆਵਾਜ਼ ਬੁਲੰਦ ਕਰਦੇ ਹਾਂ, ਕੋਈ ਇਹੋ ਜਿਹੀ ਗੱਲਬਾਤ ਹੁੰਦੀ, ਤੁਹਾਡਾ ਸਾਥ ਦਿੰਦੇ?
ਨਹੀਂ, ਅੱਜ ਤੱਕ ਤਾਂ ਨਹੀਂ ਜੇ ਕੋਈ ਹੋਇਆ।
ਠੀਕ ਹੈ। ਤੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਸੀ ਕਿ ਜਿਹੜੇ ਮਜ਼ਦੂਰ ਨੇ ਇਸ ਚੌਂਕ ਦੇ ਵਿੱਚ ਆ ਕੇ ਰੋਜ਼ਾਨਾ ਖਲੋਂਦੇ ਹਨ ਕਿ ਜਿਹੜੇ ਆ ਕੇ ਇੱਥੇ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਖੜੇ ਹੁੰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਇੱਥੇ ਖੜੇ ਹੁੰਦੇ ਹਾਂ ਕਿ ਜਿਹੜਾ ਮ- ਮਾਤਰ ਪੰਜ ਸੌ ਰੁਪਈਆ ਦਿਹਾੜੀ ਸਾਨੂੰ ਮਿਲਦੀ ਆ, ਉਹ ਪੰਜ ਸੌ ਰੁਪਏ ਦੇ ਵਿੱਚ ਹੀ ਆਪਣੇ ਘਰ ਦਾ ਵੀ ਗੁਜ਼ਾਰਾ ਕਰਦੇ ਹਨ, ਬੱਚਿਆਂ ਦਾ ਗੁਜ਼ਾਰਾ ਵੀ ਪੜ੍ਹਾਈ ਲਿਖਾਈ ਦੇ ਵਿੱਚ ਕਰਦੇ ਹਨ। ਕੱਲ ਨੂੰ ਕੋਈ ਅਬੀ ਨਬੀ ਹੁੰਦੀ ਆ, ਕੋਈ ਸਹੂਲਤ ਉਹਨਾਂ ਨੂੰ ਕੋਈ ਵੀ ਮਿਲਦੀ ਨਹੀਂ। ਜੇ ਕਿਤੇ ਜਾਣਾ ਆਉਣਾ ਪੈ ਜਾਂਦਾ ਜਾਂ ਕੁਛ, ਕਦੇ ਵੀ ਇਹਨਾਂ ਨੂੰ ਕੋਈ ਇਹੋ ਜਿਹੀ ਸਹੂਲਤ ਨਹੀਂ ਮਿਲਦੀ। ਤੇ ਇਹਨਾਂ ਤੋਂ ਇਲਾਵਾ ਅਸੀਂ ਹੋਰ ਵੀ ਸਾਡੇ ਮਜ਼ਦੂਰ ਭਰਾ ਖੜੇ ਨੇ, ਇਹਨਾਂ ਨੂੰ ਪੁੱਛਦੇ ਹਾਂ ਕੋਈ ਗੱਲਬਾਤ। ਜੀ ਵੀਰ ਜੀ, ਤੁਸੀਂ ਮੈਨੂੰ ਇਹ ਦੱਸੋ, ਅੱਜ ਮਜ਼ਦੂਰ ਦਿਵਸ ਆ ਤੇ ਤੁਹਾਨੂੰ ਮਜ਼ਦੂਰ ਦਿਵਸ ਬਾਰੇ ਕੋਈ ਜਾਣਕਾਰੀ ਹੈ?
ਵੀਰ ਜੀ, ਅਸੀਂ ਕੀ ਕਰੀਏ, ਦਿਹਾੜੀ ਇਹ ਦਿਹਾੜੀ ਧੱਪਾ ਕਰਦੇ ਆ ਵੀਰ ਜੀ।
ਜੀ,
ਜੇ ਕਲੇ ਦਿਹਾੜੀ ਮਿਲ ਜਾਂਦੀ ਹੈ ਤੇ ਫਿਰ ਲਾ ਲੈਂਦੇ ਹਾਂ, ਜੇ ਨਹੀਂ ਮਿਲਦੀ ਤੇ ਫਿਰ ਘਰਾਂ ਨੂੰ ਚੱਲ ਜਾਂਦੇ।
ਠੀਕ ਹੈ ਜੀ।
ਘਰ ਦਾ ਖਰਚਾ ਕਿੱਦਾਂ ਚੱਲਣਾ ਭਾਜੀ? ਤੇ ਅੱਜ ਦੀ ਜਿਹੜੀ ਅਹ ਜਿਹੜਾ ਬੈਠਾ ਅੱਜ ਜਿਹੜਾ ਹੁਣ ਝਾੜੂ ਜਿਹੜਾ ਆ, ਇਹਨਾਂ ਦੇ ਬੇੜਾ ਗਰਕ ਕਰਤਾ ਆਣ ਕੇ ਲਿਆ ਕੇ ਆਣ ਕੇ ਜਦੋਂ ਇਹਨਾਂ ਦੇ ਬੇੜਾ ਯੂਨਿਟ ਦਾ ਬਿਲਾ ਯੂਨਿਟ ਦਾ ਬੇੜਾ ਗਰਕ ਕਰਤਾ ਨੇ, ਹਰ ਇੱਕ ਚੀਜ਼ਾਂ ਦਾ ਖਰਚੇ ਵਧਾਤੇ ਆ।
ਜੀ ਜੀ
ਹਾਂ, ਇਹ ਤੇ ਹੁਣ ਆਣ ਕੇ ਤੇ ਦੂਜਿਆਂ ਬਾੜ ਕਣਕ ਵੀ ਬੰਦ ਕਰਾਈ ਜਾਂਦੇ ਆ। ਇਹਨਾਂ ਦਾ ਬੇੜਾ ਹੀ ਗਰਕ ਕਰਾਇਆ।
ਜੀ।
ਇਹਦਾ ਝਾੜੂ ਹੀ ਫਿਰਨਾ ਚਾਹੀਦਾ ਇਹਦੇ।
ਜੀ।
ਹਾਂਜੀ।
ਸੌ ਰੁਪਈਆ ਦੁੱਧ ਆਉਂਦਾ, ਚਾਰ ਸੌ ਰੁਪਈਆ ਸਾਡੀ ਦਿਹਾੜੀ ਆ।
ਜੀ।
ਮੰਨ ਲਓ ਸੌ ਰੁਪਈਏ ਦਾ ਅਸੀਂ ਦੁੱਧ ਲੈਣ ਦਾ, ਖੰਡ ਲੈਣ ਦੀ, ਚਾਹ ਲੈਣ ਦੀ, ਕੀ ਅਸੀਂ ਕਮਰਾ ਪਾਵਾਂਗੇ, ਕੀ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ, ਕੀ ਅਸੀਂ ਪਹਿਨਾਂਗੇ? ਤੇ ਸਾਨੂੰ ਪਤਾ ਨਾ ਕੀ ਕਰਨ ਦਾ ਆ, ਢਿੱਡ ਹੀ ਭਰਨ ਦਾ ਆ। ਦਿਹਾੜੀ ਦੋ ਡੇਲੀ ਮਿਲਦੀ ਨੀ ਗੀ। ਮਹੀਨੇ ਦੇ ਵਿੱਚ ਸਾਡੇ ਦਸ ਦਿਨ ਲੱਗਦੇ, ਪੰਦਰਾਂ ਦਿਨ ਲੱਗਦੇ, ਇੰਨੇ ਦਿਨ ਲੱਗਦੇ, ਵਿੱਚ ਵਿਹਲੇ ਵੀ ਰਹਿਣਾ ਪੈਂਦਾ, ਕੰਮ ਨਹੀਂ ਮਿਲਦਾ। ਤੇ ਉੱਥੇ ਅਸੀਂ ਕੀ ਕਰਾਂਗੇ, ਗਾੜੀ ਕੀ ਵਧਾਂਗੇ ਅਸੀਂ ਆਪਣੇ ਬੱਚਿਆਂ ਦਾ? ਅਸੀਂ ਆਉਣ ਵਾਲੀ ਪੀੜ੍ਹੀ ਦੇ ਵਿੱਚ ਕਿੱਦਾਂ ਮੰਨ ਲਓ ਵੀ ਅਸੀਂ ਇਹਨਾਂ ਦਾ ਸੁਧਾਰ ਕਰਾਂਗੇ ਤੇ ਕਿੱਦਾਂ ਅਸੀਂ ਪੜ੍ਹਾਵਾਂਗੇ ਬੱਚੇ? ਕਿਉਂਕਿ ਖੁਦ ਅਸੀਂ ਨਹੀਂ ਪੜ੍ਹਿਆ ਗਿਆ ਸਾਡੇ ਤੋਂ, ਸਾਡੇ ਕੋਲ ਗਰੀਬੀ ਸੀ ਤੇ ਗਾਂਹ ਸਾਡੇ ਬੱਚੇ ਵੀ ਫਿਰ ਤਾਂ ਹੀ ਰਹਿਣੇ ਆ ਨਾ ਵੀ ਸਾਡੇ ਕੋਲ ਪੈਸਾ ਹੈ ਨਹੀਂ ਆ, ਮਜ਼ਦੂਰੀ ਕਰਦੇ ਤਾਂ ਹੀ ਨਾ ਪੜ੍ਹਿਆ ਨਹੀਂ ਗਿਆ ਵੀ ਜਦੋਂ ਘਰਦਿਆਂ ਨੇ ਡੰਗਰ ਚਾਰ ਨਹੀਂ ਲਾਤਾ, ਕੋਈ ਜ਼ਿਮੀਂਦਾਰਾਂ ਰਖਾਤਾ, ਕੋਈ ਉਧਰ ਕਰਤਾ ਵੀ ਢਿੱਡ ਭਰਨਾ ਵਾ।
ਅਸੀਂ ਨਹੀਂ ਖੁਦ ਪੜ੍ਹੇ, ਅਸੀਂ ਨਹੀਂ ਖੁਦ ਪੜ੍ਹੇ ਤੇ ਬੱਚਿਆਂ ਨੇ ਕੀ ਪੜ੍ਹਨਾ?
ਤੇ ਫਿਰ ਹੁਣ ਵੀ ਇਸੇ ਹਿਸਾਬ ਨਾਲ ਵੀ ਤੁਸੀਂ ਸੋਚੋ ਵੀ ਇਹਦੀ ਦਿਹਾੜੀ ਦੇ ਵਿੱਚ ਸਾਡਾ ਕੀ ਬਣਦਾ ਵਾ, ਕੀ ਅਸੀਂ ਕੋਠਾ ਪਾਵਾਂਗੇ ਤੇ ਕੀ ਕਰਾਂਗੇ? ਹੈਂ, ਹਾਂਜੀ, ਮਹਿੰਗੀਆਂ ਪੜ੍ਹਾਈਆਂ ਜੀ, ਨਾ ਸਾਡੇ ਕੋਲ ਦਾਖਲੇ ਜੋਗੇ ਪੈਸੇ ਹੈਗੇ ਆ ਵੀ ਅਸੀਂ ਵੱਡੇ ਸਕੂਲਾਂ ਦਾਖਲਾ ਲੈ ਲਾਂਗੇ।
ਜੀ।
ਮੰਨ ਲਓ ਮੇਰਾ ਭਰਾ ਫੌਜੀ ਤੇ ਹੁਣ ਉਹਦਾ ਬੱਚਾ ਚੰਗੇ ਸਕੂਲੇ ਪੜ੍ਹਨ ਤੇ ਮੇਰਾ ਜਿਹੜਾ ਬੱਚਾ ਉਹ ਮਾੜੇ ਸਕੂਲ ਪੜ੍ਹਨ ਦਿਆ, ਘਰੋਂ ਬੋਰੀ ਖੜ ਕੇ ਤੇ ਉੱਥੇ ਬਹਿਣਾ ਪੈ ਜਾਂਦਾ। ਤੇ ਕੀ ਅਸੀਂ ਕਰਾਂਗੇ, ਤੁਹਾਨੂੰ ਦੱਸਣ ਦੇ।
ਭਾਜੀ, ਜਿੱਦਾਂ ਮੇਰੇ ਗੱਲ ਸੁਣ ਕੀ ਤੁਸੀਂ ਮੇਰੇ ਗੱਲ
ਝਾੜੂ ਵਾਲੇ ਕਹਿੰਦੇ ਬੰਦ ਕਰ ਦਾਂਗੇ,
ਹਾਂਜੀ।
ਝਾੜੂਆਂ ਦੇ ਆਂਦੇ ਬੰਦ ਕਰ ਦਾਂਗੇ ਤੁਸੀਂ।
ਬੰਦ ਨਹੀਂ ਕਰਨ ਦੇ, ਸਗੋਂ ਜ਼ਿਆਦਾ ਨਸ਼ੇ ਹੋਏ ਆ।
ਉਹਨਾਂ ਨੇ ਆਣ ਕੇ ਬੇੜਾ ਗਰਕ ਕਰਾਤਾ। ਉਹਨੇ ਭੈਣ ਚੋ ਖੁੱਲ ਦੇਤੀ ਬ- ਦੂਜਿਆਂ ਨੂੰ, ਅੰਬਲੀਆਂ ਨੂੰ ਖੁੱਲ ਦੇਤੀ ਵੀ ਇਹ ਲਾਓ ਤੁਸੀਂ ਸਮਾਨ ਦੋ ਦੀ।
ਜੇ ਨਸ਼ਾ ਨਾ ਆਵੇ ਤੇ ਆਪੇ ਬੰਦ ਹੋਵੇ, ਜੋ ਨਸ਼ਾ ਆਈ ਜਾਂਦਾ ਤੇ ਆਪੇ ਪਹਿਲਾਂ ਪੀ ਜਾਂਦੇ। ਜੋ ਨਸ਼ਾ ਬੰਦ ਪਿੱਛੋਂ ਨਹੀਂ ਕਰਾਇਆ ਜਾਂਦਾ ਤੇ ਸਭ ਬੜੇ ਬੜੇ ਮੰਤਰੀਆਂ ਦੇ ਕੰਮ ਚੱਲਣ ਦਾ ਆ, ਮਾੜੇ ਬੰਦੇ ਦਾ ਨਹੀਂ ਕੰਮ ਹੈਗਾ ਵੀ।
ਜੀ ਬਿਲਕੁਲ। ਅਸੀਂ ਇੱਥੇ ਗੱਲ ਕਰ ਰਹੇ ਹਾਂ ਮਜ਼ਦੂਰ ਦਿਵਸ ਦੀ, ਮਜ਼ਦੂਰਾਂ ਦੇ ਹੱਕ ਬਾਰੇ।
ਹਾਂਜੀ ਹਾਂਜੀ,
ਤੁਸੀਂ ਹੀ ਖੁਦ ਮਜ਼ਦੂਰ ਜੇ, ਅਸੀਂ ਵੀ ਖੁਦ ਮਜ਼ਦੂਰ ਹਾਂ ਕਿ ਜਿਹੜੇ ਸਾਡੇ ਹੱਥਾਂ ਦੇ ਨਾਲ ਹੀ ਬਹੁਤ ਬਹੁਤ ਵੱਡੇ ਜਿਹੜੇ ਮਹਿਲ ਮਨਾਰੇ ਤਿਆਰ ਹੁੰਦੇ ਹਨ, ਜਿਹੜੇ ਉਹ ਮਹਿਲ ਮਨਾਰੇ ਤਿਆਰ ਹੋ ਕੇ ਮਤਲਬ ਪਬਲਿਕ ਦੇ ਵਿੱਚ ਕਲੋ ਪਬਲਿਕਲੀ ਹੋ ਜਾਂਦੇ ਆ, ਲੇਕਿਨ ਮਜ਼ਦੂਰਾਂ ਨੂੰ ਇਹਨਾਂ ਦੇ ਜਿਹੜਾ ਹੱਕ ਆ ਤੇ ਉਹ ਸਰਕਾਰਾਂ ਵੱਲੋਂ ਕੀ ਹੱਕ ਮਿਲਦਾ, ਕੀ ਮਿਲਦਾ ਕੋਈ?
ਕੁੱਖ ਨਹੀਂ ਮਿਲਦਾ, ਕੁਛ ਨਹੀਂ ਮਿਲਦਾ, ਸਾਡੇ ਤੱਕ ਪਹੁੰਚਦਾ ਹੀ ਨਹੀਂ, ਉਹ ਆਪ ਹੀ ਖਾਈ ਜਾਂਦੇ ਆ।
ਕੋਈ ਨਹੀਂ, ਕੋਈ ਸਹੀ ਗੱਲ ਹੈ।
ਸਾਡੇ ਤੱਕ ਨਹੀਂ ਕੁੱਖ ਵੀ ਪਹੁੰਚਦਾ। ਸਾਨੂੰ ਤਾਂ ਆਟਾ ਪਤਾ ਨਹੀਂ ਕਿਸ ਤਰ੍ਹਾਂ ਬਚਾਈ ਜਾਂਦੇ, ਜਿਹੜਾ ਕਿਤੇ ਕਿਤੇ ਮਿਲਦਾ, ਕਿਤੇ ਨਹੀਂ ਮਿਲਦਾ। ਕਣਕ ਆਉਂਦੀ ਆ, ਜੇ ਆ ਗਈ ਤੇ ਆ ਗਈ, ਨਹੀਂ ਆਈ ਤੇ ਨਹੀਂ ਆਈ। ਸਾਨੂੰ ਕੁੱਖ ਨਹੀਂ, ਅੱਧੀ ਉਹਨਾਂ ਖਾ ਲੈਣੀ ਆ, ਕਿਲੋ ਦੋ ਤਿੰਨ ਕਿਲੋ ਉਹਨਾਂ ਡਾਹ ਹੀ ਜਾਣੀ ਆਪਣੇ ਜੋਗੀ ਵੀ ਅਸੀਂ ਰੱਖਣੀ ਆ।
ਉਹ ਵੀ ਕਣਕ ਜਿਹੜਾ ਪੂਰੀ ਆਣੀ ਅੱਧ ਅੱਧ- ਅੱਧ ਵਿੱਚ ਦੇ- ਅੱਧੀ ਦੇਣੀ, ਅੱਧੀ ਖਾ ਲੈਣੀ ਆ।
ਜੇ ਸਾਡੀ ਪੰਦਰਾਂ ਕਿਲੋ ਤੀਹ ਕਿਲੋ ਆਉਂਦੀ, ਉਹਨਾਂ ਦੇ ਵਿੱਚੋਂ ਸਾਨੂੰ ਪੰਦਰਾਂ ਕਿਲੋ ਹੀ ਮਿਲਣੀ ਹੈ।
ਠੀਕ ਹੈ ਜੀ। ਤੇ ਹੁਣ ਉਹ ਜਿਹੜਾ ਇਹਨਾਂ ਨੇ ਲੇਬਰ ਕਾਰਡ ਵਾਲਿਆਂ ਜਿਹੜਾ ਲੇਬਰ ਕਾਰਡ ਬਣੇ ਸਰਕਾਰ ਵੱਲੋਂ, ਤੁਹਾਡੇ ਬਣੇ ਆ ਜੀ?
ਨਹੀਂ, ਕਿਸੇ ਕਿਸੇ ਦੇ ਟਾਵੇਂ ਟਾਵੇਂ ਬਣੇ।
ਬਣੇ ਆ, ਕਈਆਂ ਕਈਆਂ ਦੇ ਬਣੇ ਆ, ਪਰ ਉਹਦਾ ਕੀ ਫਾਇਦਾ,
ਕਿੰਨੇ ਪੈਸੇ ਮਿਲਦੇ ਉਹਦੇ ਵਿੱਚੋਂ ਜੀ?
ਅੱਜ ਤੱਕ ਤੇ ਸਾਨੂੰ ਕੁਛ ਮਿਲਿਆ ਨਹੀਂ।
ਕਿੰਨਾ ਦੇਰ ਹੋ ਗਿਆ ਬਣਿਆ ਤੁਹਾਡਾ ਕਾਰਡ?
ਵਾਹਵਾ ਚਿਰ ਹੋ ਗਿਆ ਬਣਿਆ ਨੇ, ਪੈਸੇ ਆਏ ਨਹੀਂ ਆ, ਪੈਸੇ ਪੈਣ ਨਹੀਂ ਦੇ। ਤੁਸੀਂ ਇੱਥੋਂ ਵੇਖੋ, ਸਕੂ- ਅੱਗੇ ਸਕੂਲਾਂ 'ਚ ਬੱਚਿਆਂ ਦੇ ਪੈਸੇ ਆਉਂਦੇ ਸੀ, ਉਹ ਵੀ ਨਹੀਂ ਆਉਂਦੇ ਹੁਣ, ਕੁੱਖ ਵੀ ਨਹੀਂ ਆਉਂਦਾ ਹੁਣ।
ਜੀ।
ਇਹਨਾਂ ਤੇ ਬੇੜਾ ਹੀ ਗਰਕ ਕਰਦਾ ਪੰਜਾਬ ਦਾ। ਤੇ।
ਜੀ, ਇਹਨਾਂ ਮਜ਼ਦੂਰਾਂ ਨੇ ਪੰਜਾਬ ਸਰਕਾਰ ਤੇ ਵੀ ਰੋਸ ਜ਼ਾਹਿਰ ਕੀਤਾ ਹੈ ਕਿ ਜਿਹੜਾ ਦਿਹਾੜੀ ਬੇਸ਼ੱਕ ਸਾਡੀ ਪੰਜ ਸੌ ਆ, ਅਸੀਂ ਥੋੜਾ ਬਹੁਤ ਆਪਣਾ ਗੁਜ਼ਾਰਾ ਕਰ ਲਵਾਂਗੇ, ਲੇਕਿਨ ਇਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਰੋਸ ਜ਼ਾਹਿਰ ਕੀਤਾ ਹੈ ਕਿ ਜਿਹੜੀ ਸਰਕਾਰ ਆ, ਜਿਹੜਾ ਕਣਕ ਸਾਨੂੰ ਮਿਲਦੀ ਸੀ ਜਾਂ ਆਟਾ ਸਾਨੂੰ ਜਾਂ ਹੋਰ ਕੋਈ ਸਕੀਮ ਸਾਨੂੰ ਮਿਲਦੀ ਸੀ, ਉਹ ਸਾਰੀਆਂ ਸਕੀਮਾਂ ਬੰਦ ਕੀਤੀਆਂ ਨੇ। ਜਿਹੜੇ ਲੇਬਰ ਕਾਰਡ ਬਣੇ ਆ, ਉਹ ਲੇਬਰ ਕਾਰਡ ਵੀ ਜਿਹੜੇ ਆ ਉਹਨਾਂ ਵੱਲੋਂ ਬੰਦ ਕਰ ਦਿੱਤੇ ਗਏ ਆ ਤੇ ਲੇਬਰ ਕਾਰਡ ਦੇ ਵਿੱਚ ਵੀ ਅਜੇ ਤੱਕ ਕੋਈ ਪੈਸਾ ਨਹੀਂ ਉਹਨਾਂ ਨੂੰ ਹਾਸਲ ਹੋਇਆ। ਇਹਨਾਂ ਤੋਂ ਇਲਾਵਾ ਇਹਨਾਂ ਨੇ ਸਰਕਾਰ ਦੇ ਪ੍ਰਤੀ ਵੀ ਕਾਫੀ ਰੋਸ ਜ਼ਾਹਿਰ ਕੀਤਾ ਆ। ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ ਜਿਨ੍ਹਾਂ ਨਾਲ ਗੱਲਬਾਤ ਕਰਦੇ ਆ। ਜੀ, ਤੁਸੀਂ ਸਾਨੂੰ ਇਹ ਦੱਸੋ ਕਿ ਜਿਹੜੀਆਂ ਯੂਨੀਅਨ ਹੈ, ਉਹ ਯੂਨੀਅਨ ਜੋ ਤੁਹਾਡਾ ਕੋਈ ਮਤਲਬ ਪੱਖ ਨਹੀਂ ਕਰਦੀਆਂ ਜਾਂ ਯੂਨੀਅਨ ਤੁਹਾਡੇ ਬਾਰੇ ਕੋਈ ਨਹੀਂ ਸੋਚਦੀ ਮਜ਼ਦੂਰਾਂ ਬਾਰੇ?
ਸਰ, ਮਜ਼ਦੂਰ ਯੂਨੀਅਨ ਹੈਗੀਆਂ ਨੇ, ਉਹ ਪੱਖ ਕਰਦੀਆਂ ਨੇ, ਲੇਕਿਨ ਉਹ ਉੱਪਰ ਤੱਕ ਜਿਹੜਾ ਵਾ ਉਹ ਉਹਨਾਂ ਦੀ ਪਹੁੰਚ ਨਹੀਂ ਪੈਂਦੀ।
ਜੀ
ਜਿੱਦਾਂ ਲੇਬਰ ਕਾਰਡ ਬਣਾਏ ਆ, ਲੇਬਰ ਕਾਰਡ ਦੇ ਵਿੱਚ ਪੈਸੇ ਮੁੜ ਕੇ ਪਾਏ ਨਹੀਂ। ਲੋਕਡਾਊਨ ਦੇ ਵਿੱਚ ਇੱਕ ਵਾਰੀ ਪੈਸਾ ਪੈ ਗਿਆ, ਮੁੜ ਕੇ ਉਸ ਤੋਂ ਬਾਅਦ ਪੈਸਾ ਪਾਇਆ ਨਹੀਂ। ਫਿਰ ਬਣਾਉਣ ਦਾ ਕੀ ਫਾਇਦਾ? ਆਪਾਂ ਹਰ ਜਥੇਬੰਦੀ ਕਹਿ ਰਹੀ ਆ ਲੇਬਰ ਕਾਰਡ ਬਣਾਓ, ਲੇਬਰ ਕਾਰਡ ਜਥੇਬੰਦੀਆਂ ਬਣਾ ਦਿੰਦੀਆਂ, ਪੈਸਾ ਕਿਹਨੇ ਪਾਉਣਾ? ਸਰਕਾਰਾਂ ਦਾ ਕੰਮ ਹੈ। ਸਰਕਾਰਾਂ ਕਿਉਂ ਨਹੀਂ ਪਾਉਂਦੀਆਂ? ਇਹ ਸਰਕਾਰਾਂ ਦੀ ਨਮੋਸ਼ੀ ਹੈ। ਹਰ ਕੋਈ ਜਿਹੜੀ ਵੀ ਸਰਕਾਰ ਆਉਂਦੀ ਆ, ਉਹੀ ਲਾਰੇ ਲਾ ਕੇ ਚਲੇ ਜਾਂਦੀ ਆ, ਸਿਰਫ ਨਾਲੀਆਂ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਜਾਂਦੇ ਆਪਾਂ।
ਜੀ ਜੀ ਬਿਲਕੁਲ
ਹਰ ਕੋਈ ਇਲੈਕਸ਼ਨ ਜਦੋਂ ਲੜਦਾ ਹੈ, ਕਿੰਨੇ ਉਹ ਮਤਲਬ ਕਿ ਸਾਨੂੰ ਲਾਰੇ ਲੁੱਪੇ ਲਾ ਰਿਹਾ, ਲੇਕਿਨ ਵਾਅਦਾ ਕੋਈ ਨਹੀਂ ਪੂਰਾ ਕਰਦਾ, ਗਰੰਟਡ ਕੋਈ ਨਹੀਂ ਕਰਦਾ।
ਜੀ ਜੀ
ਜਿਹੜੀ ਵੀ ਸਰਕਾਰ ਆਉਂਦੀ ਆ, ਜਾਂ ਤੇ ਪੂਰੀ ਗਰੰਟੀ ਦੇ ਨਾਲ ਜਿਹੜੇ ਵਾਅਦੇ ਕਰਦੀ ਉਹਨਾਂ ਨੂੰ ਇਸ਼ੂ ਕਰਨ। ਆਪਾਂ ਲਾਰੇ ਲਾ ਕੇ ਵੋਟਾਂ ਲੈ ਲੈਂਦੇ, ਮੁੜ ਕੇ ਆਪਾਂ ਪੰਜ ਸਾਲ ਪੁੱਛਦੇ ਹੀ ਨਹੀਂ।
ਜੀ
ਜਦੋਂ ਸਾਡੇ ਕੋਲੋਂ ਵੋਟਾਂ ਲੈਣੀਆਂ ਨੇ, ਉਦੋਂ ਇਹਨਾਂ ਨੇ ਸਾਨੂੰ ਸਾਰਾ ਕੁਝ ਹੀ ਕਹਿਣਾ ਵਾ।
ਜੀ
ਮੈਂ ਸੰਕੋਚ ਕਰਾਂ ਸ਼ਬਦਾਂ ਤੋਂ, ਤੇ ਵੋਟਾਂ ਲੈ ਕੇ ਮੁੜ ਕੇ ਸਾਨੂੰ ਕਿਸੇ ਨੂੰ ਪੁੱਛਦੇ ਹੀ ਨਹੀਂਗੇ।
ਜੀ। ਤੇ ਹੁਣ ਚੋਣਾਂ ਸਿਰ ਤੇ ਨੇ ਤੇ ਤੁਹਾਡੇ ਵੱਲੋਂ ਕੋਈ ਚੰਗਾ ਨੁਮਾਇੰਦਾ ਕੌਣ ਚੁਣਿਆ ਜਾਏਗਾ?
ਸਰ ਦੇਖੋ, ਸਾਡੇ ਵੱਲੋਂ ਤੇ ਨੁਮਾਇੰਦਾ ਇਹੀ ਆ ਕਿ ਜਿਹੜਾ ਮਜ਼ਦੂਰਾਂ ਦੀ ਪੱਖ ਗੱਲ ਕਰਦਾ ਏ, ਉਹ ਬੰਦਾ ਸਮਾਜ ਦੇ ਵਿੱਚ, ਇਲਾਕੇ ਦੇ ਵਿੱਚ ਇਲੈਕਸ਼ਨ ਲੜੇ, ਜਿਸ ਬੰਦੇ ਨੇ ਵਾਅਦੇ ਕਰਕੇ ਤੇ ਪੂਰੇ ਕਰਨੇ ਆ। ਜਿਸ ਬੰਦੇ ਨੇ ਵਾਅਦੇ ਕਰਕੇ ਤੇ ਮੁਕਰਨਾ, ਉਹੋ ਜਿਹੇ ਬੰਦੇ ਦਾ ਬੇੜਾ ਗਰਕ। ਉਹੋ ਜਿਹੇ ਬੰਦੇ ਨੂੰ ਆਉਣਾ ਨਹੀਂ ਚਾਹੀਦਾ ਇਲੈਕਸ਼ਨ 'ਚ, ਲੜਨੀ ਨਹੀਂ ਚਾਹੀਦੀ ਇਲੈਕਸ਼ਨ। ਜਦੋਂ ਆਪਾਂ ਵਾਅਦੇ ਕਰਦੇ ਹਾਂ, ਬੜੀਆਂ ਬੜੀਆਂ ਪਾਰਟੀਆਂ ਲਾਰੇ ਲਾਉਂਦੀਆਂ, ਵਾਅਦੇ ਕਰਦੀਆਂ ਨੇ, ਕਰਦੀਆਂ ਬਾਅਦ ਚ ਕੱਖ ਨਹੀਂ। ਅਸੈਂਬਲੀ ਦੇ ਵਿੱਚ ਕਦੀ ਵੀ ਮਜ਼ਦੂਰ ਜਥੇਬੰਦੀ ਦਾ ਕਿਤੇ ਨਾਂ ਨਹੀਂ ਉਠਾਇਆ। ਰਣੀਕੇ ਗੁਲਜ਼ਾਰ ਸਿੰਘ ਪਤਾ ਨਹੀਂ ਕਿੰਨੀ ਵਾਰ ਐਮਐਲਏ ਬਣਿਆ, ਕਿਸੇ ਨੇ ਮਜ਼ਦੂਰਾਂ ਦਾ ਨਾਂ ਤੱਕ ਨਹੀਂ ਲੈਂਦਾ। ਮਜ਼ਦੂਰਾਂ ਨੂੰ ਕਿਉਂ ਨਹੀਂ ਮਿਲਦਾ? ਆਪਾਂ ਕਿਸਾਨੀ ਦੇ ਸੰਘਰਸ਼ ਤੇ ਸਾਰਾ ਕੁਝ ਹੀ ਕਰੀ ਜਾ ਰਹੇ ਹਾਂ। ਆਹ ਮਜ਼ਦੂਰ ਜਮਾਤ ਜਿਹੜੀ ਹੈ, ਇਹ ਕਿੱਧਰ ਜਾਊਗੀ? ਸਰਕਾਰਾਂ ਨੂੰ ਇਹ ਚਾਹੀਦਾ ਕਿ ਇਹਨਾਂ ਨੂੰ ਬਣਦਾ ਇਹਨਾਂ ਦਾ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ, ਜਿਹੜੀ ਕੰਮ ਆ ਉਹ ਗਰੰਟਡ ਪੂਰਾ ਦਿੱਤਾ ਜਾਵੇ। ਤਿੰਨ ਸੌ ਪੈਂਹਠ ਦਿਨ ਦੇਣੇ ਆ, ਉਹਦੇ ਮੁਤਾਬਕ ਜੋ ਇਹਨਾਂ ਦਾ ਹੱਕ ਬਣਦਾ ਨਾ, ਜੋ ਮਜ਼ਦੂਰੀ ਬਣਦੀ ਆ, ਇਹਨਾਂ ਨੂੰ ਪੱਕੇ ਕੰਮ ਦਿੱਤੇ ਜਾਣ, ਨੌਕਰੀਆਂ ਦਿੱਤੀਆਂ ਜਾਣ, ਜੋ ਇਹਨਾਂ ਦਾ ਮਜ਼ਦੂਰੀ ਭੱਤਾ ਹੈ ਉਹ ਵੀ ਇਸ਼ੂ ਕੀਤਾ ਜਾਵੇ।
ਸਰਕਾਰਾਂ ਲਾਰੇ ਲਾ ਦਿੰਦੀਆਂ, ਮੁੜ ਕੇ ਪੁੱਛਦੀਆਂ ਹੀ ਨਹੀਂ।
ਪਰ ਸਰਕਾਰਾਂ ਵੱਲੋਂ ਇਹ ਇੱਕ ਮੈਡੀਕਲ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ, ਜਿਸ ਤਰ੍ਹਾਂ ਮੁਫਤ ਇਲਾਜ, ਜਿਸ ਤਰ੍ਹਾਂ ਪੰਜ ਲੱਖ ਬੀਮਾ ਕੀਤਾ ਹੋਇਆ, ਸਾਰਾ ਕੁਝ ਤੁਹਾਨੂੰ ਪ੍ਰਾਪਤ ਹੁੰਦਾ ਕੋਈ?
ਨਹੀਂ ਸਰ, ਨਹੀਂ ਹੁੰਦਾ। ਉਹ ਕਾਗਜ਼ਾਂ ਦੇ ਵਿੱਚ ਪੂਰੇ ਸਰਟੀਫਿਕੇਟ ਬਣਾਏ ਆ, ਕਹਿ ਰਹੇ ਆ ਵੀ ਆਪਾਂ ਪੰਜ ਲੱਖ ਦਾ ਤੁਹਾਨੂੰ ਇਲਾਜ ਦਿੰਦੇ ਆ, ਪਰ ਦਿੰਦਾ ਕੋਈ ਨਹੀਂ। ਜਦੋਂ ਹਸਪੀਟਲਾਂ ਜਾਂਦੇ ਆ ਨਾ, ਉਹ ਪਤਾ ਨਹੀਂ ਕਿੰਨਾ ਕਿੰਨਾ ਡਾਕਟਰ ਆਪਣਾ ਮਤਲਬ ਕਿ ਉਹ ਡਾਕੂਮੈਂਟ ਮੰਗਦੇ ਆ, ਡਾਕੂਮੈਂਟ ਲੈ ਲੈਂਦੇ ਆ, ਲੇਕਿਨ ਉਹਨਾਂ ਨੂੰ ਪੂਰਾ ਸਹੂਲਤ ਨਹੀਂ ਮਿਲਦੀ ਮਜ਼ਦੂਰਾਂ ਨੂੰ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ ਆਉਂਦੀਆਂ, ਲਾਰੇ ਲੱਪਾ ਲਾ ਕੇ ਚਲੇ ਜਾਂਦੀਆਂ ਨੇ, ਇਹੋ ਜਿਹੀਆਂ ਸਰਕਾਰਾਂ ਨੂੰ ਮਤਲਬ ਲਾਹਨਤਾਂ ਪਾਉਣੀਆਂ ਚਾਹੀਦੀਆਂ ਨੇ।
ਵੈਸੇ ਤੁਸੀਂ ਇੱਥੇ ਚੌਂਕ 'ਚ ਖੜੇ ਜੇ, ਤੁਸੀਂ ਕੀ ਕੰਮ ਕੀ ਕਰਦੇ ਜੀ?
ਮੈਂ ਲੇਬਰ ਦਾ ਕੰਮ ਕਰਦਾ ਜੀ, ਲੇਬਰ ਦਾ ਕੰਮ।
ਲੇਬਰ ਦਾ ਕੰਮ ਕਰਦੇ, ਠੀਕ ਹੈ ਜੀ। ਹੋਰ ਵੀਰ ਜੀ, ਇਹ ਜਾਣਕਾਰੀ ਦਿਓ, ਪੰਜਾਬ ਸਰਕਾਰ ਵੱਲੋਂ ਸਹੂਲਤ ਜਿਹੜੀ ਹੈ ਲੇਬਰ ਕਾਰਡ ਬਣਾਇਆ ਗਿਆ, ਤੁਹਾਡਾ ਬਣਿਆ?
ਸਰ ਮੇਰਾ ਬਣਿਆ ਵਾ, ਲੇਕਿਨ ਪੈਸਾ ਨਹੀਂ ਪਿਆ। ਕਾਫੀ ਬੰਦਿਆਂ ਦੇ ਜਿਹੜੇ ਮਜ਼ਦੂਰ ਦਾ ਲੇਬਰ ਕਾਰਡ ਨਹੀਂ ਪੈਸੇ ਪੈਂਦੇ।
ਠੀਕ ਹੈ ਜੀ।
ਦੇਖੋ, ਸਰਕਾਰਾਂ ਦਾ ਬਣਦਾ ਨਾ ਕੰਮ ਕਿ ਜੇ ਸਰਕਾਰਾਂ ਇਸ਼ੂ ਕਰਦੀਆਂ ਨੇ ਕੋਈ ਵੀ ਕੰਮ ਜਾਂ ਮਜ਼ਦੂਰ ਦੇ ਖਾਤੇ 'ਚ ਕੁਝ ਕਹਿਣਾ ਪਾਉਣਾ ਚਾਹੁੰਦੇ ਆ ਤੇ ਪਾਉਂਦੇ ਕਿਉਂ ਨਹੀਂ, ਕਿਉਂ ਲਾਰੇ ਲਾਉਂਦੇ ਆ?
ਹਾਂਜੀ
ਛੇ ਸੌ ਰੁਪਏ ਦਿਹਾੜੀ ਚੱਲਣ ਡਈ ਆ ਅੱਜ, ਛੇ ਸੌ ਰੁਪਏ ਦਿਹਾੜੀ ਚੱਲਣ ਡਈ ਆ, ਕਿਉਂਕਿ ਪਿੰਡਾਂ ਦੇ ਵਿੱਚ ਪੈਂਤੀ ਕਿਲੋ ਕਣਕ ਦਿੰਦੇ ਆ ਤੇ ਇੱਥੇ ਕੀ ਕਰਨ ਡਏ ਆ?
ਕੈਮਰੇ ਵੱਲ ਦੇਖੋ। ਹਾਂਜੀ ਹਾਂਜੀ ਹਾਂ ਹਾਂ ਹਾਂਜੀ
ਇੱਥੇ ਪੰਜ ਸੌ ਤੋਂ ਵੱਧ ਦਿੰਦੇ ਨਹੀਂ ਆ।
ਦਿੰਦੇ ਨਹੀਂ ਆ।
ਹੂੰ ਨਹੀਂ ਦਿੰਦੇ।
ਹਾਂਜੀ ਨਹੀਂ ਦਿੰਦੇ।
ਤੇ ਜਿਹੜੀ ਆ ਝਾੜੂ ਮੰਜੇ ਵਾਲੀ ਸਰਕਾਰ ਆ ਨਾ ਤੁਹਾਡੀ, ਇਹ ਬਿਲਕੁਲ ਬੇਕਾਰ ਆ, ਕਿਉਂਕਿ ਇਹਨਾਂ ਕਿੰਨੇ ਵਾਅਦੇ ਕੀਤੇ ਆ, ਉਹਨਾਂ ਦਾ ਇੱਕ ਵਾਅਦਾ ਵੀ ਪੂਰਾ ਨਹੀਂ ਹੋਇਆ।
ਹਾਂਜੀ ਠੀਕ ਹੈ ਜੀ। ਹੂੰ ਠੀਕ ਹੈ ਜੀ।
ਹੈਂ, ਅਕਾਲੀਆਂ ਦੀ ਸਰਕਾਰ ਹੀ ਨਾ, ਉਹਨਾਂ ਇਕਵੰਜਾ ਇਕਵੰਜਾ ਹਜ਼ਾਰ ਰੁਪਇਆ ਕੁੜੀਆਂ ਦੇ ਵਿਆਹਾਂ ਦੇ ਸ਼ਗਨ ਸਕੀਮ ਦਿੱਤੀ ਆ,
ਕੋਈ ਨਹੀਂ ਜੀ। ਕੀ ਬਾਤ ਹੈ, ਠੀਕ ਆ, Very good.
ਦਿੱਤੀ ਆ ਨਾ।
ਹਾਂਜੀ
ਉਹਨਾਂ ਨੇ ਕਣਕਾਂ ਵਾਲੇ ਕਾਰਡ ਬਣਾਏ ਆ,
ਚਲੋ, ਹਾਂਜੀ ਹਾਂਜੀ ਆਰਾਮ ਨਾਲ ਗੱਲ ਕਰੋ।
ਕਣਕਾਂ ਵਾਲੇ ਕਾਰਡ ਬਣਾਏ ਨਾ ਨਾ ਇਹਨਾਂ ਕੀ ਕੀਤਾ?
ਹਾਂਜੀ ਹਾਂਜੀ ਹਾਂਜੀ
ਇਹਨਾਂ ਜਿਨ੍ਹਾਂ ਨੂੰ ਮਿਲਦੀ ਸੀ ਨਾ, ਉਹ ਵੀ ਘਟਾਤੀ ਆ।
ਠੀਕ ਹੈ ਜੀ।
ਠੀਕ ਹੈ ਨਾ, ਦੋ ਪਰਸੈਂਟ ਹੋ ਗਏ ਨਾ ਇਹਨਾਂ ਦੀ ਗੱਲ ਦੇ।
ਠੀਕ ਹੈ। ਹਾਂਜੀ
ਤੇ ਇਹਨਾਂ ਨੇ ਵਾਅਦਾ ਕੀਤਾ ਹੈ ਵੀ ਅਸੀਂ ਨੌਕਰੀਆਂ ਦਵਾਵਾਂਗੇ, ਪੰਦਰਾਂ ਦਿਨਾਂ ਦੇ ਵਿੱਚ ਨਸ਼ਾ ਬੰਦ ਕਰਵਾਵਾਂਗੇ।
ਹਾਂਜੀ ਜੀ
ਇਹਨਾਂ ਬੰਦ ਤੇ ਕਰਵਾਇਆ ਨਹੀਂ ਆ, ਇਹਨਾਂ ਉਹਨਾਂ ਦੇ ਬੰਦੇ ਉਠਾ ਕੇ ਤਾਂ ਆਪਣੇ ਬਹਾਤੇ ਆ ਤੇ ਨਸ਼ਾ ਚੱਲਦਾ ਹੀ ਰਿਹਾ, ਕੋਈ ਫਾਇਦੇ ਵਾਲਾ ਕੰਮ ਨਹੀਂ ਹੋਇਆ।
ਹਾਂਜੀ ਠੀਕ ਹੈ ਜੀ। ਤੇ ਸਾਡੇ ਨਾਲ ਮਹਿੰਦਰ ਸਿੰਘ ਜੀ ਮੌਜੂਦ ਨੇ, ਬਜ਼ੁਰਗ, ਜਿਹੜੇ ਕਿ ਪਿੰਡ ਬੋਪਾਰਾਏ ਤੋਂ ਆਉਂਦੇ ਨੇ। ਇੱਥੋਂ ਆਉਂਦਿਆਂ ਵੀ ਉਹਨਾਂ ਨੂੰ ਤਕਰੀਬਨ ਡੇਢ ਘੰਟੇ ਦਾ ਸਮਾਂ ਲੱਗ ਜਾਂਦਾ ਆ ਤੇ ਜਾਣ ਲੱਗਿਆਂ ਵੀ ਛੁੱਟੀ ਕਰਕੇ ਕੰਮ ਤੋਂ ਡੇਢ ਘੰਟੇ ਦਾ ਸਮਾਂ ਲੱਗ ਜਾਂਦਾ ਆ। ਸਰਕਾਰਾਂ ਪ੍ਰਤੀ ਔਰ ਮਜ਼ਦੂਰ ਦਿਵਸ ਦੇ ਪ੍ਰਤੀ ਉਹਨਾਂ ਦਾ ਕੀ ਸੁਝਾਅ ਨੇ, ਉਹ ਉਹਨਾਂ ਨਾਲ ਗੱਲ ਕਰਦੇ ਆ ਜੀ। ਜੀ
ਇਹਨਾਂ ਸਰਕਾਰ ਨੇ ਜੀ ਕਣਕ ਵੀ ਬੰਦ ਕਰਤੀ ਦੋ ਰੁਪਈਏ ਕਿਲੋ ਵਾਲੀ, ਤੇ ਇਹ ਜੱਟ ਕਿਸਾਨਾਂ ਨੂੰ ਬਿੱਲ ਮਾਫ ਆ, ਉਹ ਐਡੇ ਐਡੇ ਹੀਟਰ ਲਾਉਂਦੇ ਆ ਤੇ ਮਜ਼ਦੂਰਾਂ ਨੂੰ ਬਿੱਲ ਆਏ ਆ।
ਭਗਵੰਤ ਮਾਨ ਨੇ।
ਕਿਸਾਨਾਂ ਨੂੰ ਬਿੱਲ ਮਾਫ ਹੈ?
ਮਾਫ ਹੈ ਜੀ।
ਪਰ ਕਿਸਾਨ ਜਿਹੜੇ ਆ ਉਹ ਤੁਹਾਡੇ ਵਾਸਤੇ ਸੰਘਰਸ਼ ਕਰਦੇ, ਕਹਿੰਦੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਨਹੀਂ ਜੀ, ਉਹ ਕੋਈ ਕਿਸਾਨ ਮਜ਼ਦੂਰ ਨਹੀਂ ਕੋਈ ਜਾਂਦਾ ਉਹਨਾਂ ਨਾਲ, ਉਹਨਾਂ ਆਪਣੇ ਆਪ ਹੀ ਕਹੀ ਜਾਂਦੇ ਆ ਮਜ਼ਦੂਰ ਕਿਸਾਨ ਜਿੰਦਾਬਾਦ, ਉਹ ਆਪਣੇ ਆਪ ਹੀ ਕਹੀ ਜਾਂਦੇ, ਕੋਈ ਮਜ਼ਦੂਰ ਨਹੀਂ ਜਾਂਦਾ ਉਹਨਾਂ ਨਾਲ, ਕੋਈ ਮਜ਼ਦੂਰ ਨਹੀਂ ਜਾਂਦਾ ਧਰਨਿਆਂ ਤੇ।
ਮਤਲਬ ਕਿ ਭਾਈ ਕਹਿਣ ਦਾ ਮਤਲਬ ਵੀ ਮਤਲਬ ਕਿ ਕਹਿਣ ਦਾ ਮਤਲਬ ਵੀ ਮ- ਜਿਹੜਾ ਮਜ਼ਦੂਰ ਹੈ ਨਾ, ਉਹਦੇ ਮਹੀਨੇ ਦੇ ਮਹੀਨੇ ਪੈਸੇ ਮਤਲਬ ਕਿ ਲੱਗਣੇ ਚਾਹੀਦੇ ਕਿਸੇ ਹਿਸਾਬ ਨਾਲ, ਮਤਲਬ ਕਿ ਖਰਚਾ ਪਰਚੀ ਜੇ ਮਤਲਬ ਕਿ ਕੀ ਤਾਂ ਦਿਹਾੜੀ ਲੱਗਣੀ ਕਿ ਨਹੀਂ ਲੱਗਣੀ।
ਹੁਣ ਤੁਸੀਂ ਸਵੇਰ ਤੋਂ ਲੈ ਕੇ ਇੱਥੇ ਖੜੇ ਜੇ, ਅੱਜ ਤੁਸੀਂ ਦਿਹਾੜੀ ਤੁਹਾਡੀ ਲੱਗੀ, ਅੱਜ ਤੁਹਾਡੀ ਦਿਹਾੜੀ ਨਹੀਂ ਲੱਗੀ ਤੇ ਕੀ ਮਹਿਸੂਸ ਹੁੰਦਾ ਤੁਹਾਨੂੰ?
ਮਹਿਸੂਸ ਤੁਹਾਨੂੰ ਪਤਾ ਕੀ ਮੈਂ ਖਰਚਾ ਖੁਰਚਾ ਦੁਕਾਨਾਂ ਨੂੰ ਕਿੱਥੋਂ ਕਰਨਾ, ਇਹੋ ਮਹਿਸੂਸ ਹੋਣ ਡਿਆ ਹੁਣ ਕੀ ਹੁਣ ਵੀ ਸ਼ਾਮਾਂ ਨੂੰ ਕਿੱਧਰ ਜਾਵਾਂਗੇ, ਚੱਕਰ ਆ ਹੁੰਦਾ।
ਦਿਹਾੜੀ ਲੱਗੀ ਨਹੀਂ, ਅਸੀਂ ਘਰ ਨੂੰ ਚੱਲ ਜਾਣਾ ਖਾਲੀ, ਜਾ ਕੇ ਕਿਸੇ ਕੋਲ ਫੜ ਕੇ ਦਸ ਵੀ ਵਰਤਾਂਗੇ।
ਹਾਂਜੀ ਹਾਂਜੀ।
ਕੋਈ ਹਾਲ ਨਹੀਂ ਮਜ਼ਦੂਰਾਂ ਦਾ।
ਤੇ ਕਿਸਾਨ ਜਿਹੜੇ ਆ ਉਹ ਮਜ਼ਦੂਰਾਂ ਦੇ ਹੱਕ ਦੀ ਗੱਲ ਨਹੀਂ ਕਰਦੇ?
ਨਾ ਨਾ, ਮਜ਼ਦੂਰਾਂ ਦੇ ਹੱਥੀਂ ਉਹ ਤੇ ਉਹ ਉਹਨਾਂ ਨੇ ਕਣਕ ਬੰਦ ਕਰਾਈ ਭਗਵੰਤ ਮਾਨ ਕੋਲ।
ਤੁਹਾਡੀ ਮਜ਼ਦੂਰਾਂ ਦੀਆਂ ਯੂਨੀਅਨ ਬਣੀਆਂ ਹੋਈਆਂ, ਤੁਸੀਂ ਉਹਨਾਂ ਤੱਕ ਗੱਲ ਨਹੀਂ ਪਹੁੰਚਾਈ ਕੋਈ?
ਨਹੀਂ ਬਣੀ ਨਹੀਂ ਮਜ਼ਦੂਰਾਂ ਯੂਨੀਅਨ ਕਿਸੇ ਦੀ ਬਣੀ ਕੋਈ ਮਜ਼ਦੂਰ ਯੂਨੀਅਨ।
ਗਰੀਬਾਂ ਨੂੰ ਕਣਕ ਮਿਲਦੀ, ਉਹ ਵੀ ਨਹੀਂ ਮਿਲਦੀ ਹੁਣ ਤੇ।
ਹਾਂਜੀ।
ਇਹ ਮਹਿੰਗਾਈ ਬੜੀ ਕਰਤੀ, ਆਟਾ ਮਹਿੰਗਾ ਕਿੰਨਾ ਕਰਤਾ ਵਾ, ਤੇਲ, ਸੌਦਾ।
ਪੈਂਤੀ ਰੁਪਏ ਕਿਲੋ ਆਟਾ ਕਰਤਾ,
ਕਿੱਥੋਂ ਗਰੀਬ ਬੰਦਾ ਲੈ ਆਊਗਾ? ਤੁਸੀਂ ਆਪ ਹਿਸਾਬ ਲਾਓ। ਕਣਕ ਦੇ ਕਣਕ ਉਹ ਦਸ ਕਿਲੋ ਆਟਾ ਕਰਤਾ ਵਾ, ਕਿੱਥੇ ਪੰਜਾਹ ਕਿਲੋ ਆਉਂਦੀ ਸੀ, ਹੁਣ ਮਸਾਂ ਤੀਹ ਕਿਲੋ ਵੀ ਨਹੀਂ ਮਿਲਦੀ।
ਸੱਤਰ ਰੁਪਈਆ ਦਾ ਦੋ ਕਿਲੋ ਆਟਾ ਦਾ।
ਦਸ ਕਿਲੋ ਦਾ ਆਟੇ ਬੰਦਾ ਸਾਰ ਲੂਗਾ? ਕਿੰਨਾ ਟੱਬਰ ਹੁੰਦਾ ਵਾ, ਤੁਸੀਂ ਆਪ ਹਿਸਾਬ ਲਾ ਲਓ।
ਲੇਬਰ ਕਾਰਡ ਬਣਿਆ ਤੁਹਾਡਾ?
ਲੇਬਰ ਕਾਰਡ ਇਹ ਬਣਾਉਣਾ ਵਾ, ਬਣ ਨਹੀਂ ਡਿਆ ਤੇ ਕਿੱਥੋਂ ਬਣਾਈਏ?
ਅੱਛਾ, ਬਣ ਨਹੀਂ ਡਿਆ।
ਹਾਂਜੀ।
ਤੇ ਜਿਹੜੇ ਕਰੋਨਾ ਦੇ ਵਿੱਚ ਪੈਸੇ ਆਏ ਸੀ ਲੋਕਾਂ ਦੇ ਖਾਤਿਆਂ 'ਚ, ਤੁਹਾਡੇ ਪੈਸੇ ਆਏ?
ਸਾਡੇ ਪੈਸੇ ਤੇ ਅਸੀਂ ਤੇ ਮਜ਼ਦੂਰੀ ਕਰਕੇ ਰੋਟੀ ਖਾਧੀ, ਸਾਨੂੰ ਕਿੱਥੋਂ ਮਿਲਣੇ?
ਅੱਛਾ,
ਪੱਲੇਦਾਰੀ ਕਰਕੇ ਰੋਟੀ ਖਾਧੀ ਏ।
ਠੀਕ ਹੈ।
ਅਣਜਾਣ ਬੰਦੇ ਤੋਂ ਪੱਲੇਦਾਰੀ ਕਰਾਈ ਆਪਾਂ।
ਤੁਸੀਂ ਕਿਹੜੇ ਏਰੀਆ ਤੋਂ ਆਏ ਜੀ?
ਅਸੀਂ ਏਰੀਆ ਅੰਬਰ ਇਹੋ ਹੀ ਆ, ਛਾੜਾ ਹੀ।
ਅੱਛਾ, ਛੇਹਰਟੇ ਤੋਂ ਆਏ।
ਹਾਂਜੀ।
ਕੋਈ ਸਰਕਾਰਾਂ ਨੂੰ ਕੋਈ ਤੁਸੀਂ ਆਪਣੀ ਆਵਾਜ਼ ਨਹੀਂ ਕਹਿਣਾ ਚਾਹੁੰਦੇ?
ਸਰਕਾਰ ਨੂੰ ਕੀ ਕਹਿਣਾ ਜੀ, ਅਸੀਂ ਤਾਂ ਆਪਣਾ ਆਪ ਹੀ ਸੋਚਦੇ ਹਾਂ, ਆਪਣਾ ਆਪ ਹੀ ਕਰਕੇ ਖਾਈਦਾ।
ਸਰਕਾਰਾਂ ਸੁਣਦੀਆਂ ਨਹੀਂ?
ਸਰਕਾਰ ਸਭ ਕੁਝ ਸੁਣਦੀ ਆ।
ਮੰਗ ਕੀ ਕਰਦੇ ਹੋ? ਸਾਡੀ ਬੇਨਤੀ ਇਹ ਹੈ ਜੀ
ਬੇਨਤੀ ਇਹੋ ਹੀ ਆ ਵੀ ਮਹਿੰਗਾਈ ਘੱਟ ਜੇ ਥੋੜੀ ਕੁ,
ਵੀ ਦੋ ਰੁਪਏ ਕਿਲੋ ਵਾਲੀ ਕਣਕ ਚੁਕਾ
ਹਾਂ।
ਘਰ ਪਰਿਵਾਰ ਸਾਰੇ ਅਰਮਾਨ ਨਾਲ ਰੋਟੀ ਖਾਣ।
ਦੇ।
ਕਈ ਰੋਟੀ ਖਾਂਦੇ, ਕਈ ਨਹੀਂ ਖਾਂਦੇ।
ਕਿੰਨੀ ਦਿਹਾੜੀ ਲੈਂਦੇ ਤੁਸੀਂ?
ਦਿਹਾੜੀ ਆਪਣੀ ਪੰਜ ਸੌ ਰੁਪਈਆ ਹੀ ਹੈ।
ਪੰਜ ਸੌ ਰੁਪਏ ਦਿਹਾੜੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਦੋਂ ਮਿਲਦੀ ਆ। ਚਲੋ ਤੁਹਾਨੂੰ ਦਿਹਾੜੀ ਕੰਮ ਕਰਨ ਤੋਂ ਬਾਅਦ ਪਸੀਨਾ ਤੁਸੀਂ ਸਾਰੀ ਦਿਹਾੜੀ ਵਹਾਉਂਦੇ ਜੀ, ਤੁਹਾਨੂੰ ਦਿਹਾੜੀ ਮਿਲਦੀ ਹੈ, ਖੁਸ਼ ਹੁੰਦੇ ਵੀ ਹਾਂ ਸਾਨੂੰ ਪੈਸੇ ਮਿਲਦੇ ਆ। ਉਹ ਪੰਜ ਸੌ ਰੁਪਏ ਦਾ ਨਾ ਘਰ ਦਾ ਗੁਜ਼ਾਰਾ ਹੋ ਜਾਂਦਾ?
ਪੰਜ ਸੌ ਰੁਪਈਏ ਨਾਲ ਸਰਦਾਰ ਤੁਸੀਂ ਆਪ ਹਿਸਾਬ ਲਾਓ, ਤਿੰਨ ਸੌ ਰੁਪਈਏ ਦੀ ਗੁੱਥੀ ਆ, ਡੇਢ ਸੌ ਰੁਪਈਏ ਦਾ, ਇੱਕ ਸੌ ਸੱਠਾਂ ਦਾ ਤੇਲ ਲਾ ਲਓ ਤੇ ਬਚਿਆ ਕੀ? ਦੁੱਧ ਪਾਣੀ ਕਿੰਨਾ, ਬੱਚਿਆਂ ਦਾ ਖਰਚਾ ਕਿੰਨਾ ਹੁੰਦਾ ਪੜ੍ਹਾਈ ਦਾ।
ਇਸ ਚੌਂਕ ਵਿੱਚ ਆ ਕੇ ਸਵੇਰ ਤੋਂ ਕਿੰਨੇ ਵਜੇ ਖਲੋਂਦੇ ਜੀ?
ਇਸ ਚੌਂਕ ਤੋਂ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ।
ਤੇ ਦਿਹਾੜੀ ਲਗਾਤਾਰ ਇੱਕ ਮਹੀਨਾ ਲੱਗ ਜਾਂਦੀ ਆ?
ਇੱਕ ਟਾਈਮ ਨਹੀਂ ਲੱਗਦੀ ਕਿਸੇ ਟਾਈਮ, ਪੰਦਰਾਂ ਦਿਹਾੜੀਆਂ ਲੱਗਦੀਆਂ, ਪੰਦਰਾਂ ਛੁੱਟੀਆਂ ਹੁੰਦੀਆਂ।
ਜੀ। ਤੇ ਅੱਜ ਮਜ਼ਦੂਰ ਦਿਵਸ ਸੀ। ਅਮਰੀਕਾ ਦੇ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਦੇ ਵਾਸਤੇ ਜਿਹੜਾ ਸੰਸਥਾਵਾਂ ਨੇ ਕਾਫੀ ਉਪਰਾਲੇ ਕੀਤੇ ਸੀ ਕਿ ਮਜ਼ਦੂਰਾਂ ਦਾ ਬਣਦਾ ਹੱਕ ਮਿਲੇ, ਅੱਠ ਘੰਟੇ ਡਿਊਟੀ ਵਾਸਤੇ ਉਹਨਾਂ ਨੇ ਮਜ਼ਦੂਰਾਂ ਵਾਸਤੇ ਸੰਘਰਸ਼ ਕੀਤਾ ਸੀ। ਮਜ਼ਦੂਰ ਦਿਵਸ ਦੇ ਦੌਰਾਨ ਅਸੀਂ ਅੰਮ੍ਰਿਤਸਰ ਦੇ ਛੇਹਰਟਾ ਚੌਂਕ ਵਿੱਚ ਆਏ ਸੀ, ਜਿੱਥੇ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਾਫੀ ਮਜ਼ਦੂਰ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਵੀ ਨੇ ਤੇ ਅੰਮ੍ਰਿਤਸਰ ਦੇ ਸਰਹੱਦੀ ਖੇਤਰ ਜਿਹੜਾ ਅਟਾਰੀ, ਚੁਗਾਵਾਂ, ਲੋਪੇ ਕੇ, ਰਾਜਾ ਸਾਂਸੀ, ਕਾਫੀ ਦੂਰੋਂ ਆ ਕੇ ਇਹ ਸਵੇਰੇ ਤਕਰੀਬਨ ਛੇ ਵਜੇ ਦੇ ਦਰਮਿਆਨ ਇੱਥੇ ਆ ਕੇ ਖਲੋ ਜਾਂਦੇ ਆ ਕਿ ਜਿਨ੍ਹਾਂ ਨੇ ਆਪਣੇ ਕੰਮਕਾਜ ਕਾਰੋਬਾਰ ਤੇ ਜਾਣਾ ਹੁੰਦਾ। ਇਹਨਾਂ ਨੇ ਮਜ਼ਦੂਰਾਂ ਨੇ ਕੁਝ ਪੜ੍ਹੇ ਲਿਖੇ ਮਜ਼ਦੂਰ ਵੀ ਜਿਨ੍ਹਾਂ ਨੇ ਕਿ ਸਾਨੂੰ ਕਾਫੀ ਜਾਣਕਾਰੀ ਵੀ ਦਿੱਤੀ, ਉਹਨਾਂ ਨੇ ਇਹ ਵੀ ਗੱਲ ਦੱਸੀ ਆ ਕਿ ਅਸੀਂ ਪੜ੍ਹੇ ਲਿਖੇ ਆ, ਨੌਲੇਜ ਵੀ ਰੱਖਦੇ ਆ ਆਪਾਂ ਹਰ ਗੱਲਬਾਤ ਦੀ। ਕੋਈ ਅਨਪੜ੍ਹ ਮਜ਼ਦੂਰ ਵੀ ਵਿਚਾਰੇ ਸਾਡੇ ਨਾਲ ਗੱਲਬਾਤ ਕੀਤੀ ਆ, ਜਿਨ੍ਹਾਂ ਨੇ ਮਜ਼ਦੂਰ ਦਿਵਸ ਬਾਰੇ ਦੱਸਿਆ ਕਿ ਮਜ਼ਦੂਰ ਦਿਵਸ ਦੀ ਅਸੀਂ ਕਿਵੇਂ ਖੁਸ਼ੀ ਮਨਾਵਾਂਗੇ, ਕਿਵੇਂ ਛੁੱਟੀ ਕਰਾਂਗੇ ਮਜ਼ਦੂਰ ਦਿਵਸ ਦੀ, ਜਦੋਂ ਕਿ ਸਾਡੇ ਕੋਈ ਕਾਰੋਬਾਰ ਹੀ ਹੈ ਨਹੀਂ ਆ, ਘਰ ਵਿੱਚ ਪੈਸਾ ਧੇਲਾ ਹੈ ਨਹੀਂ, ਉਹਨਾਂ ਦੀਆਂ ਜੇਬਾਂ 'ਚ ਹੀ ਪੈਸੇ ਹੈ ਨਹੀਂ ਆ। ਇਹ ਮਜ਼ਦੂਰ ਦਿਵਸ ਜਿਹੜੇ ਲੋਕ ਮਨਾਉਂਦੇ ਆ ਉਹ ਪੈਸੇ ਧੇਲੇ ਵਾਲੇ ਨੇ, ਇਹ ਵਿਚਾਰੇ ਮਜਬੂਰੀ ਵਸ ਹੋ ਕੇ ਇੱਥੇ ਚੌਂਕ ਦੇ ਵਿੱਚ ਖਲੋਤੇ ਆ। ਸਰਕਾਰਾਂ ਤੇ ਪ੍ਰਤੀ ਵੀ ਇਹਨਾਂ ਨੇ ਕਾਫੀ ਰੋਸ ਜ਼ਾਹਰ ਕੀਤਾ ਹੈ, ਜਿਹੜਾ ਇਹਨਾਂ ਨੇ ਆਪਣੀਆਂ ਕਾਫੀ ਸਮੱਸਿਆਵਾਂ ਦੱਸੀਆਂ ਨੇ। ਕਈਆਂ ਦੇ ਲੇਬਰ ਕਾਰਡ ਨਹੀਂ ਬਣੇ ਹੋਏ, ਕਰੋਨਾ ਕਾਲ ਦੇ ਦੌਰਾਨ ਕਈਆਂ ਦੇ ਖਾਤਿਆਂ 'ਚ ਪੈਸੇ ਨਹੀਂ ਪਏ, ਇਹਨਾਂ ਨੇ ਬੜੀ ਮੁਸ਼ਕਲ ਨਾਲ ਆਪਣੇ ਘਰਾਂ ਦਾ ਗੁਜ਼ਾਰਾ ਕੀਤਾ। ਇਸ ਤੋਂ ਇਲਾਵਾ ਜਿਹੜੀਆਂ ਰੱਬ ਨਾ ਕਰੇ ਵਿਚਾਰੇ ਕੰਮਕਾਜ ਤੇ ਜਾਂਦੇ ਨੇ, ਕੋਈ ਅਬੀ ਨਬੀ ਇਹਨਾਂ ਨੂੰ ਹੁੰਦੀ ਆ ਤੇ ਇਹਨਾਂ ਨੂੰ ਆਪਣੇ ਕੋਲੋਂ ਹੀ ਪੈਸੇ ਲਾਉਣੇ ਪੈਂਦੇ ਆ। ਸਰਕਾਰਾਂ ਵੱਲੋਂ ਕੋਈ ਇਹਨਾਂ ਨੂੰ ਮੈਡੀਕਲ ਸਹੂਲਤ ਨਹੀਂ ਮਿਲਦੀ। ਇਹਨਾਂ ਨੇ ਸਰਕਾਰਾਂ ਪ੍ਰਤੀ ਰੋਸ ਕਾਫੀ ਜ਼ਾਹਰ ਕੀਤਾ ਕਿ ਜਿਹੜੀ ਕਣਕ ਮਿਲਦੀ ਆ, ਇਹਨਾਂ ਨੇ ਖੁਦ ਮਜ਼ਦੂਰਾਂ ਨੇ ਇਹ ਵੀ ਗੱਲ ਕਹੀ ਹੈ, ਅਕਾਲੀ ਸਰਕਾਰ ਵੇਲੇ ਸਾਨੂੰ ਜਿਹੜੇ ਕਾਰਡ ਬਣੇ ਸੀ ਸਾਡੇ ਨੀਲੇ, ਕਣਕ ਮਿਲਦੀ ਸੀ ਜਾਂ ਸ਼ਗਨ ਸਕੀਮ ਸਾਨੂੰ ਪ੍ਰਾਪਤ ਹੁੰਦੀਆਂ ਸੀ, ਉਹ ਸਾਨੂੰ ਸਹੂਲਤਾਂ ਮਿਲਦੀਆਂ ਸੀ। ਲੇਕਿਨ ਅਸੀਂ ਇੱਥੇ ਮਜ਼ਦੂਰ ਦਿਵਸ ਦੀ ਗੱਲ ਕਰਨਾ ਹੈ, ਅਸੀਂ ਕਿਸੇ ਸਰਕਾਰਾਂ ਦੇ ਪ੍ਰਤੀ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਇਹ ਮਜ਼ਦੂਰਾਂ ਨੇ ਆਪਣੇ ਮੂੰਹੋਂ ਹੀ ਇਹ ਗੱਲਾਂ ਕਹੀਆਂ ਨੇ ਕਿ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ ਉਸ ਵੇਲੇ ਤੋਂ ਨਾ ਤੇ ਇਹਨਾਂ ਨੂੰ ਕੋਈ ਸ਼ਗਨ ਸਕੀਮ ਪ੍ਰਾਪਤ ਹੋ ਸਕੀ ਛੇਤੀ ਵੇਲੇ, ਜੇ ਮਿਲਦੀ ਵੀ ਆ ਤੇ ਟਾਈਮ ਲੱਗ ਜਾਂਦਾ ਬਹੁਤ ਜ਼ਿਆਦਾ। ਜਿਹੜਾ ਹੇਠਲੇ ਅਧਿਕਾਰੀ ਨੇ ਜਿਹੜੇ ਉਹ ਟਾਈਮ ਬਹੁਤ ਜ਼ਿਆਦਾ ਲਗਾ ਦਿੰਦੇ ਨੇ ਉਹਨਾਂ ਦੇ ਕੰਮਕਾਜ ਕਰਨ ਨੂੰ। ਔਰ ਉਹਨਾਂ ਤੋਂ ਇਲਾਵਾ ਜਿਹੜੀਆਂ ਕਣਕਾਂ ਮਿਲਦੀਆਂ ਨੇ, ਕਣਕਾਂ ਦੇ ਵਿੱਚ ਵੀ ਕੁਝ ਡਿਪੂ ਵਾਲਿਆਂ ਤੇ ਵੀ ਇਲਜ਼ਾਮ ਲਗਾਏ ਆ, ਕਣਕ ਵੀ ਲੇਟ ਆਉਂਦੀ ਆ। ਔਰ ਇਹਨਾਂ ਨੇ ਹੋਰ ਵੀ ਇਲਜ਼ਾਮ ਲਗਾਇਆ ਕਿ ਜਿਹੜੇ ਸਰਕਾਰਾਂ ਵੱਲੋਂ ਮੈਡੀਕਲ ਸਹੂਲਤ ਜਿਹੜੇ ਪੰਜ ਲੱਖ ਦਾ ਬੀਮਾ ਕੀਤਾ ਗਿਆ ਸੀ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਉਹਨਾਂ ਨੂੰ ਪੰਜ ਲੱਖ ਦੇ ਬੀਮਾ ਸਕੀਮ ਵਾਲਾ ਇਲਾਜ ਮੁਫਤ ਕਿਤੇ ਵੀ ਪ੍ਰਾਪਤ ਨਹੀਂ ਹੁੰਦਾ। ਇਹਨਾਂ ਨਾਲ ਗੱਲਬਾਤ ਕੀਤੀ, ਸਾਨੂੰ ਵੀ ਕਾਫੀ ਦੁੱਖ ਲੱਗਾ। ਅਸੀਂ ਵੀ ਆਪਣੀ ਆਵਾਜ਼ ਰਾਹੀਂ ਸਰਕਾਰਾਂ ਦਰਬਾਰਾਂ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਕਿ ਇਹਨਾਂ ਮਜ਼ਦੂਰਾਂ ਦੇ ਹੱਕਾਂ ਵਾਸਤੇ ਸਰਕਾਰਾਂ ਨੂੰ ਵੀ ਵਿਸ਼ੇਸ਼ ਉਪਰਾਲੇ ਕਰਨੇ ਚਾਹੀਦੇ ਨੇ। ਚੋਣਾਂ ਮੌਕੇ ਜਿਹੜੇ ਵੱਡੇ ਵੱਡੇ ਨੇਤਾ ਨੇ ਮਜ਼ਦੂਰਾਂ ਦੇ ਹੱਕ ਦੀ ਗੱਲ ਕਰਦੇ ਆ ਕਿ ਅਸੀਂ ਮਜ਼ਦੂਰਾਂ ਵਾਸਤੇ ਕਈ ਕੁਝ ਸੋਚਾਂਗੇ, ਲੇਕਿਨ ਉਹ ਜਿੱਤਣ ਤੋਂ ਬਾਅਦ ਇਹਨਾਂ ਮਜ਼ਦੂਰਾਂ ਨੂੰ ਭੁੱਲ ਜਾਂਦੇ ਹਨ। ਇਹਨਾਂ ਨੇ ਕਿਸਾਨਾਂ ਤੇ ਵੀ ਇਲਜ਼ਾਮ ਲਗਾਇਆ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸਾਨੂੰ ਨਾਲ ਲੈ ਜਾਂਦੇ ਆ ਸੰਘਰਸ਼ੀ ਕੰਮਾਂ ਕਾਜਾਂ ਦੇ ਵਿੱਚ, ਉਸ ਤੋਂ ਬਾਅਦ ਜਦੋਂ ਕੋਈ ਕੰਮ ਨੇਪਰੇ ਚੜ੍ਹ ਜਾਂਦਾ ਤੇ ਇਹਨਾਂ ਮਜ਼ਦੂਰਾਂ ਨੂੰ ਭੁੱਲ ਜਾ ਜਾਂਦਾ। ਇਹਨਾਂ ਮਜ਼ਦੂਰਾਂ ਦੇ ਹੱਕ ਦੀ ਕੋਈ ਵੀ ਆਵਾਜ਼ ਬੁਲੰਦ ਨਹੀਂ ਕੀਤੀ ਜਾਂਦੀ, ਕਿਸੇ ਵੀ ਜਗ੍ਹਾ ਤੇ ਮਜ਼ਦੂਰਾਂ ਦੇ ਵਾਸਤੇ ਕਿਸਾਨਾਂ ਵੱਲੋਂ ਸਾਥ ਨਹੀਂ ਦਿੱਤਾ ਜਾਂਦਾ। ਇਹਨਾਂ ਮਜ਼ਦੂਰਾਂ ਨੇ ਆਪਣੇ ਮੂੰਹੋਂ ਸਾਨੂੰ ਇਹ ਗੱਲ ਦੱਸੀ ਹੈ ਜੀ।
ਸੋ ਮਜ਼ਦੂਰਾਂ ਨਾਲ ਗੱਲ ਕੀਤੀ ਅੱਜ ਮਜ਼ਦੂਰ ਦਿਵਸ ਦੇ। ਅੰਮ੍ਰਿਤਸਰ ਤੋਂ ਕੈਮਰਾਮੈਨ ਹਰੀਸ਼ ਕੁਮਾਰ ਦੇ ਨਾਲ ਸਾਹਿਬ ਦਿਆਲ, G M seven news.